ਘੱਟੋ ਘੱਟ 10 ਦਿਨ ਬੋਲੀ ਕੈਂਸਲ ਹੋਈ ਹੈ। ਪਹਿਲਾਂ ਕਮੇਟੀ ਦਾ ਮਤਾ ਪਿਆ ਹੈ ਵਿੱਚ ਹੀ ਪ੍ਰਧਾਨ ਦਾ।
ਕਿਹਦੇ ਨਾਮ ਤੇ ਹੈ ਠੇਕਾ? ਤੁਹਾਡੇ ਨਾਮ ਤੇ ਹੈ ਜਾਂ ਕਿਹਦੇ ਨਾਮ ਤੇ ਹੈ?
ਨਹੀਂ, ਨਾਮ ਤੇ ਤਾਂ ਹੋਰ ਹੈ, ਬਣਾਏ ਮੈਂ ਨੇ।
ਨਹੀਂ, ਤੁਹਾਡਾ ਰੋਲ ਕੀ ਹੈ, ਮੈਂ ਉਹੀ ਪੁੱਛ ਰਿਹਾ।
ਦੱਸੋ ਕੀ ਕਰਨਾ?
ਤੁਹਾਡਾ ਕੀ ਰੋਲ ਹੈ, ਪਹਿਲਾਂ ਤਾਂ ਇਹ ਦੱਸੋ ਵੀ ਠੇਕਾ ਤੁਹਾਡੇ ਘਰ ਵਾਲੀ ਦੇ ਨਾਮ ਤੇ, ਮੈਨੂੰ ਤਾਂ ਇਹ ਦੱਸ ਰਹੇ ਨੇ।
ਨਾ, ਕੋਈ ਘਰ ਵਾਲੀ ਦੇ ਨਾਮ ਤੇ ਨਹੀਂ।
ਅੱਛਾ।
ਘਰ ਵਾਲੀ ਬਾਹਰ ਦਾ ਕੰਮ ਕਰੂ ਕਿਤੇ।
ਨਹੀਂ, ਕਈ ਵਾਰ ਕੋਈ ਲਾਇਸੈਂਸ ਵਗੈਰਾ ਹੁੰਦਾ ਹੈ।
ਜੇ ਤਾਂ ਹੁਣ ਤੁਹਾਡੇ ਘਰ ਵਾਲੀ ਕਰਦੇ, ਫਿਰ ਤਾਂ ਮੇਰੇ ਘਰ ਵਾਲੀ ਵੀ ਕਰ ਲੂ। ਪੱਤਰਕਾਰੀ ਉਹ ਕਰ, ਤੇਰੇ ਘਰ ਵਾਲੀ ਕਰਦੀ ਹੈ।
ਇਹ ਕੀ ਸਵਾਲ ਜਵਾਬ ਹੋਇਆ?
ਫਿਰ ਇਹ ਕੀ ਸਵਾਲ ਹੈ? ਤੂੰ ਕਹਿੰਦਾ ਤੇਰੇ ਘਰ ਵਾਲੀ ਦੇ ਨਾਮ ਤੇ ਠੇਕਾ ਹੈ।
ਨਹੀਂ, ਮੈਂ ਤਾਂ ਸੁਣਿਆ ਤੇ ਮੈਂ ਪੁੱਛ ਲਿਆ, ਫਿਰ ਇਹ ਕੀ ਗੱਲ ਹੋ ਗਈ?
ਇਹ ਫਿਰ ਮੈਂ ਪੁੱਛ ਲਿਆ ਤੁਹਾਨੂੰ, ਮੈਂ ਵੀ ਇਨਸਾਨ ਹਾਂ, ਤੁਸੀਂ ਵੀ ਇਨਸਾਨ ਹੋ, ਇਹ ਗੱਲ ਕੀ ਹੈ?
ਬਸ ਠੀਕ ਆ।
ਇਹ ਤਾਂ ਭਾਈ ਦਾ ਬਾਹਣ ਇੱਕ ਤੂੰ ਪਤੀੜਾ ਪੈਂਦੇ ਦੇਖੀ ਕੱਲ ਪਰਸੋਂ ਤੱਕ ਵੀ ਕਿੱਧਰ ਨੂੰ ਜਾਂਦੀ ਹੈ ਗੱਲ।
ਮੇਰੇ ਨਾਲ ਨਾ, ਮੈਂ ਤੈਨੂੰ ਇੱਕ ਗੱਲ ਦੱਸਦਾ ਹੁਣ, ਮੇਰੇ ਨਾਲ ਬੜਾ ਲਿਮਟ 'ਚ ਰਹਿ ਕੇ ਗੱਲ ਕਰੀ ਤੁਸੀਂ ਨਾ।
ਹਾਂ, ਲਿਮਟ ਨੂੰ ਯਾਰ, ਇਨਸਾਨ ਮੈਂ ਆ, ਇਨਸਾਨ ਤੂੰ ਹੈ, ਤੂੰ ਕੀ ਬੰਬ ਸਿੱਟ ਦੇਗਾ ਮੇਰੇ ਤੇ ਹੈ?
ਹਾਂ, ਠੀਕ ਆ, ਮੈਂ ਤਾਂ ਕੱਢੂੰਗਾ।
ਸੀਐਮ ਨੂੰ ਗਾਲਾਂ ਕੱਢਦਾ, ਹੋਰ ਕੱਢਦਾ। ਹਾਂ,
ਚਲੋ ਭਾਈ ਸਾਹਿਬ, ਮੇਰੀ ਗੱਲ ਸੁਣੋ ਰੇ।
ਨਹੀਂ, ਈਓ ਸਾਹਿਬ।
ਮੇਰੀ ਗੱਲ ਸੁਣ ਲਓ ਇੱਕ ਮਿੰਟ।
ਹਾਂਜੀ, ਬੋਲੋ।
ਕੀ ਬੋਲਣਾ ਤੁਸੀਂ?
ਇਹ ਹਾਈ ਕੋਰਟ ਤੱਕ ਗੱਲ ਗਈ ਹੋਈ ਹੈ ਜੀ।
ਤੁਸੀਂ ਪਰਸੋਂ ਆ ਜਾਓ ਵਰਕਿੰਗ ਟਾਈਮ 'ਚ, ਤੁਹਾਨੂੰ ਮੈਂ ਸਾਰਾ ਕੁਝ ਦਿਖਾ ਦੂੰਗਾ।
ਠੀਕ ਹੈ ਜੀ।
You can get, ਆਪ ਜਾ ਸਕਦੇ ਹੋ।
ਹਾਂ, ਉਹ ਗੱਲ ਵੱਖਰੀ।
ਸਾਰਾ ਕੁਝ ਪੱਕਾ ਹੈ ਟੂ ਜ਼ੈਡ। ਕੋਈ ਨਾ ਈਓ ਸਾਰਾ ਕਸੂਰ ਹੈ, ਨਾ ਮੇਰਾ ਕਸੂਰ ਹੈ।
ਨਹੀਂ, ਮੈਂ
ਜੌਲੀ ਪ੍ਰਧਾਨ ਮੇਨ ਹੈ ਇਹਦੇ ਵਿੱਚ।
ਨਹੀਂ ਨਹੀਂ, ਐਸਾ ਕੁਝ ਨਹੀਂ ਹੈ ਐਸਾ।
ਹਾਂ, ਉਹ ਪ੍ਰਧਾਨ ਹੈ, ਉਹਨੇ ਮੀਟਿੰਗ ਕਰਾਈ ਹੈ, ਮਤਾ ਪਿਆ ਹੋਇਆ ਹੈ, ਮਤਾ ਪਾਸ ਹੈ ਸਾਰੇ ਐਮਸੀਆਂ ਦਾ, ਫੇਰ ਬੋਲੀ ਹੋਈ ਹੈ।
ਦੇਖੋ ਕੁਲਦੀਪ, ਪਹਿਲਾਂ ਫੋਨ ਬੰਦ ਕਰ।
ਬੰਦ ਹੈ ਜੀ, ਬੰਦ ਹੈ
ਹਾਂ
ਅਸੀਂ ਸਾਰਾ ਪ੍ਰੋਪਰ ਪ੍ਰੋਸੀਜਰ ਅਡਾਪਟ ਕੀਤਾ ਹੈ।
ਜੀ।
ਕੋਈ ਗੱਲ ਠੀਕ ਹੈ, ਠੀਕ ਹੈ।
ਠੀਕ।
ਬਾਕੀ ਜਿਹੜਾ ਤੁਹਾਨੂੰ ਔਨ the record ਕੋਈ ਗੱਲ ਪੁੱਛਣੀ, ਉਹ ਤੁਸੀਂ ਮੰਗਲਵਾਰ ਆਇਓ।
ਹਾਂ, ਸਿੱਧੀ ਜਿਹੀ ਗੱਲ ਹੈ ਜੀ।
ਮੰਗਲਵਾਰ ਆ ਜਾਣੀ, ਕੋਈ ਗੱਲ ਨਹੀਂ।
ਅੱਜ ਨਹੀਂ, ਹਾਂ, ਅੱਜ ਵੀ ਫਾਈਲ ਤੁਹਾਨੂੰ ਮਿਲੀ ਤਾਂ ਕੱਲ੍ਹ ਨੂੰ ਵੀ ਅਸੀਂ ਹੋਵਾਂਗੇ, ਅਸੀਂ ਸਾਡੇ ਅਫਸਰ ਹੋਣਗੇ।
ਨਹੀਂ, ਮੈਂ ਚਲੋ, ਮੈਂ ਤੁਹਾਨੂੰ ਚਲੋ ਇੱਕ ਦੋ ਤਾਂ ਸਵਾਲ ਵੈਸੇ ਵਰਬਲੀ ਕਰਦੇ ਆਂਗੇ।
ਨਹੀਂ, ਕੋਈ ਜ਼ਰੂਰੀ ਨਹੀਂ ਕਰ।
ਅੱਜ ਨਹੀਂ ਜੀ, ਅੱਜ ਕੋਈ ਸਵਾਲ ਨਹੀਂ ਕਰਨਾ, ਬਸ ਮੰਗਲਵਾਰ ਨੂੰ ਕਰਾਂਗੇ।
ਨੋ।
ਸਾਰੇ ਐਮਸੀ ਹੋਣਗੇ, ਸਾਰੇ ਬਲਾਕ ਪ੍ਰਧਾਨ ਹੋਣਗੇ, ਸਾਰੇ ਹੋਣਗੇ।
ਨਹੀਂ ਨਹੀਂ, ਉਹ ਗੱਲ ਨਹੀਂ, ਉਹ ਗੱਲ ਨਹੀਂ, ਤੁਸੀਂ ਪੁੱਛ ਸਕਦੇ, ਮੈਂ ਆ ਜਾਊਂ ਮੰਗਲਵਾਰ।
ਹਾਂ, ਸਾਰੇ ਹੋਣਗੇ ਬੰਦੇ ਉਰੇ ਜਿਹਦੇ ਨਾਲ ਮਤਾ ਪਿਆ ਹੋਇਆ, ਕੋਈ ਗੱਲ ਨਹੀਂ ਕਰਨੀ।
ਕੋਈ ਗੱਲ ਨਹੀਂ।
ਨਾਲੇ ਜਿਹੜੀ ਮੇਰੀ 5 ਸਾਲ ਪੁਰਾਣੀ ਖਬਰ ਲਾਈ ਸੀ, ਉਹਦਾ ਵੀ ਮੈਂ ਰਿਜ਼ਲਟ ਕੱਢੂਗਾ ਵੀ ਕੀ ਹੈ।
ਨਹੀਂ ਨਹੀਂ, ਉਹ ਗੱਲਾਂ ਉਹ ਦੇਖੋ ਜੋੜੇ ਉਹ ਗੱਲਾਂ
ਜਦੋਂ ਦੀ ਐਮਸੀ ਬਣੇ ਨਾ,
ਜਿਹੜਾ ਮਰਜ਼ੀ ਕਰ ਲਿਓ ਯਾਰ,
ਐ।
ਉਹਦਾ ਰਿਜ਼ਲਟ ਕੱਢੂਗਾ ਵੀ ਕੀ ਹੈ।
ਜਿਹੜਾ ਕੋਈ ਮਰਜ਼ੀ ਕਰ ਲਈ ਜਾਉਣੇ,
ਨਹੀਂ ਜੋੜੇ, ਉਹ ਬਸ ਦੇ ਸ਼ਹਿਰ 'ਚ ਬਹੁਤ ਕੁਝ ਚੱਲਦਾ, 5 ਸਾਲ 2 ਸਾਲ ਪੁਰਾਣੀ ਗੱਲ
ਹਾਂ ਹਾਂ, ਨਹੀਂ, ਮੇਰੇ ਪੱਤਰਕਾਰ ਤਾਂ ਜੀ ਇੱਥੇ ਹਜ਼ਾਰਾਂ ਨੇ, ਹੋਰ
ਜੋ ਮਰਜ਼ੀ ਕਰ ਲਈ।
ਉਹ ਨਹੀਂ
ਹਾਂ,
ਤਾਂ ਕਿਸੇ ਨੇ ਲਾਈ ਨਹੀਂ।
ਜੋੜੇ, ਉਹ ਗੱਲ ਨਹੀਂ, ਉਹ ਠੀਕ ਹੈ, ਉਹਨਾਂ ਨੇ ਦੋ ਗੱਲਾਂ ਪੁੱਛਿਆ, ਮੈਂ ਕੋਈ ਜਵਾਬ ਨਹੀਂ, ਕੋਈ ਗੱਲ ਨਹੀਂ, ਉਹਨਾਂ ਨੇ ਦੋ ਗੱਲਾਂ ਪੁੱਛਣੀਆਂ, ਉਹ ਸੈਟੀਸਫਾਈ ਆਪਣੀ ਗੱਲ ਤੋਂ।
ਹਾਂ, ਹੋਰ ਕਿਸੇ ਨੇ ਖਬਰ ਨਹੀਂ ਲਾਈ। ਉਹ ਆਪਣੇ ਬੈਠੇ ਨੇ, ਉਹਨਾਂ ਨੂੰ ਪਤਾ ਹੈ, ਪਤਾ ਹੈ ਉਹਨਾਂ ਨੂੰ।
ਹੱਦ ਹੋ ਗਈ। ਅੱਛਾ, ਤੁਸੀਂ ਜੋ ਮਰਜ਼ੀ ਕਰੀ ਜਾਓ ਹੈ।
ਕਿਉਂ ਜੋ ਮਰਜ਼ੀ ਕਰੀਏ, ਠੇਕਾ ਟੈਂਡਰ ਹੋਇਆ ਵਾ ਇਹਦਾ।
ਕੋਈ ਨਾ, ਕਹਿੰਦਾ ਹੁਣ ਦੇਖ ਲਈ ਤੂੰ ਹਾਈ ਕੋਰਟ ਕੀ ਬਣਦਾ।
ਹਾਂ ਹਾਂ, ਮੈਂ ਹਾਈ ਕੋਰਟ ਬੰਦਿਆਂ ਵਾਸਤੇ ਆ, ਉਹਦੇ ਗਧੇ ਜਾਂਦੇ ਨੇ ਕਿਤੇ।
ਇਹ ਈਓ ਸਾਹਿਬ ਨੂੰ ਪੁੱਛ ਲੈ।
ਆਪਣਾ ਤੈਨੂੰ ਜਾਣਾ ਪਊ, ਸਾਨੂੰ ਜਾਣਾ ਪਊ, ਈਓ ਸਾਹਿਬ ਨਹੀਂ ਜਾਂਦਾ, ਮੈਂ ਬੈਠਾ।
ਚਲੋ ਕੋਈ ਗੱਲ ਨਹੀਂ, ਕੋਈ ਗੱਲ
ਕੋਈ ਗੱਲ ਨਹੀਂ।
ਇਹਦੇ ਵੰਡੇ ਦਾ ਮੈਂ ਬੈਠਾ ਹਾਈ ਕੋਰਟ ਸਭ ਜੇਲ੍ਹ ਮੈਂ ਜਾ, ਇਹ ਮੇਰਾ ਛੋਟਾ ਭਰਾ ਹੈ।
ਉਹ ਮੈਂ ਕਿਹਾ ਦੋਵੇਂ ਕੋਈ ਗੱਲ ਨਹੀਂ, ਜੇ ਤੂੰ ਇਹ ਗੱਲ ਕਰਦਾ ਨਾ, ਠੀਕ ਆ, ਤੂੰ ਵੀ ਇੱਥੇ ਆ, ਮੈਂ ਵੀ ਇੱਥੇ ਹਾਂ।
ਹਾਂ, ਦੇਖ ਲਈ ਫਿਰ ਭਾਜਾ ਨੂੰ ਬਾਣ ਇੱਕੋ ਜਿਹੇ ਨੇ।
ਕੋਈ ਦਿੱਕਤ ਹੀ ਨਹੀਂ।
ਤੂੰ ਕੋਈ ਆਪਣੇ ਘਰੇ ਚਾਰ ਰੋਟੀਆਂ ਵੱਧ ਨਹੀਂ ਖਾਂਦਾ, ਮੈਂ ਵੀ ਖਾਂਦਾ।
ਮੈਂ ਤਾਂ ਤੈਨੂੰ ਇਹ ਗੱਲ ਕਹੀ ਨਹੀਂ ਰਿਹਾ, ਮੈਂ ਤਾਂ ਤੂੰ ਕਹਿ ਰਿਹਾ।
ਹਾਂ, ਤੂੰ
ਈਓ ਸਾਹਿਬ, ਇੱਧਰ ਵੀ ਦੇਖੋ।
ਤੁਸੀਂ you can
ਨਹੀਂ ਨਹੀਂ,
ਅਸੀਂ ਰਿਕਾਰਡ ਦਿਖਾਵਾਂਗੇ ਯਾਰ ਤੇਰੇ ਕੋਲ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਓਕੇ।
ਉਹਨਾਂ
ਨਹੀਂ, ਤੇਰੇ ਕੋਲ ਕੀ ਅਥਾਰਟੀ ਹੈ, ਕੀ ਲਾਇਸੈਂਸ ਹੈ ਤੇਰੇ ਕੋਲ ਤੂੰ ਵੀ ਬਣਾਉਣ ਦਾ?
ਕੋਈ ਚੱਲ ਤੂੰ।
ਕਿਹਦਾ?
ਤੇਰੇ ਕੋਲ ਲਾਇਸੈਂਸ ਹੈਗਾ? ਤੂੰ ਦਿਖਾ ਆਪਣਾ ਲਾਇਸੈਂਸ।
ਤੂੰ ਕੌਣ ਆ ਮੈਨੂੰ ਲਾਇਸੈਂਸ ਪੁੱਛਣ ਵਾਲਾ? ਤੂੰ ਕੌਣ ਆ ਮੈਨੂੰ ਲਾਇਸੈਂਸ ਪੁੱਛਣ ਵਾਲਾ?
ਹਾਂ, ਤੂੰ ਕੌਣ ਹੈ? ਤੂੰ ਕਹਿੰਦਾ ਵੀ ਤੇਰੇ ਘਰ ਵਾਲੀ ਦਾ ਠੇਕਾ ਹੈ। ਜੇ ਤੇਰੇ ਘਰ ਵਾਲੀ ਪੱਤਰਕਾਰੀ ਕਰਦੀ ਹੈ, ਮੇਰੇ ਘਰ ਵਾਲੀ ਕਰਦੀ ਹੈ।
ਉਹ ਮੈਂ ਤਾਂ ਵੀਰੇ ਜੋਣੇ ਵੀਰੇ, ਮੈਂ ਜਨਰਲੀ ਮੈਨੂੰ ਪਤਾ ਲੱਗਿਆ ਵੀ ਤੇਰੇ ਘਰ ਵਾਲੇ ਦਾ ਠੇਕਾ ਸੀਗਾ, ਮੈਂ ਤੇਰੇ ਤੋਂ ਪੁੱਛ ਲਿਆ ਕੀ ਗੱਲ ਹੋ ਗਈ।
ਹਾਂ, ਪੱਤਰਕਾਰ, ਇੱਕ ਮਿੰਟ, ਮੇਰੀ ਗੱਲ
ਮਾੜਾ ਸ਼ਬਦ ਬੋਲਿਆ
ਮੇਰੇ ਘਰ ਕੋਲ ਠੇਕਾ ਹੈ, ਗੱਲ ਸੁਣ ਲੈ, ਉਹ ਰਸੀਦ ਕੱਟੀ ਹੋਈ ਉਹਦੇ ਕੋਲ ਹੋਊਗਾ, ਸਾਡੇ ਪਰਿਵਾਰ ਕੋਲ ਹੀ ਨਹੀਂ ਹੈਗਾ। ਹੋਰ ਦੱਸ।
ਫਿਰ ਇੰਨੀ ਗੱਲ ਬਰਬਲੀ।
ਹਾਂ, ਸਾਡੇ ਪਰਿਵਾਰ ਕੋਲ ਹੀ ਨਹੀਂ ਹੈਗਾ, ਹੋਰ ਦੱਸ।
ਮੈਂ ਚਲੋ ਕੋਈ ਗੱਲ ਨਹੀਂ, ਕੋਈ
ਨਾ ਮੇਰੇ ਕੋਲ ਹੈ, ਨਾ ਮੇਰੇ ਘਰ।